ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸਿੰਘਾ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚੂਚੇ ਲੈ ਕੇ ਆਂਦੇ ਆ, ਜਿਨ੍ਹਾਂ ਵੀਰਾਂ ਨੇ ਪਾਲਣੇ ਹੋਣ, ਮੁਰਗੀ ਫਾਰਮ ਦਾ ਕਿੱਤਾ ਸ਼ੁਰੂ ਕਰਨਾ ਹੋਵੇ ਜਾਂ ਆਂਡਿਆਂ ਦਾ ਬਿਜ਼ਨਸ ਕਰਨਾ ਹੋਵੇ ਜੀ। ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ ਜੀ ਬਈ ਕਿੰਨੇ ਟੋਟਲ ਨਗ ਆ ਜੀ, ਕੀ ਰੇਟ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਠੀਕ ਆ ਜੀ। ਪਿੰਡ ਸਿੰਘਾ ਵਾਲਾ ਜੀ, ਜ਼ਿਲ੍ਹਾ ਮੋਗਾ, ਜੈਤਪੱਤੀ।
ਘਰ ਆਪਣਾ ਨੇੜੇ ਛੱਪੜ, ਨੇੜੇ ਛੱਪੜ ਦੇ ਜੀ, ਜਿਹੜਾ ਤਾਰੇ ਵਾਲੇ ਨੂੰ ਰਾਹ ਜਾਂਦਾ ਉਸ ਰਾਹ ਤੇ ਛੱਪੜ ਆ ਤੇ ਨੇੜੇ ਬਾਈ ਦਾ ਘਰ ਆ ਜੀ।
ਆਪਣਾ ਜੈਤਪੱਤੀ ਨੇੜੇ ਛੱਪੜ ਦੇ ਜੀ।
ਠੀਕ ਆ। ਇਹ ਬਾਈ ਕਿੰਨੀ ਗਿਣਤੀ ਆ ਸਾਰੇ ਚੂਚਿਆਂ ਦੀ?
ਇਹ ਸੱਤ ਸੌ ਤੋਂ ਉੱਤੇ ਹੋਣਗੇ ਬਈ।
ਸੱਤ ਸੌ ਤੋਂ ਪਲੱਸ ਚੂਚਾ ਹੋਊਗਾ।
ਹਾਂਜੀ,
ਠੀਕ ਆ ਜੀ। ਤੇ ਇਹ ਸਾਰੇ ਦੇਸੀ ਆ ਵੀਰੇ?
ਦੇਸੀ ਹੈ ਜੀ।
ਠੀਕ ਆ ਜੀ।
ਇਹ ਤਾਂ ਨਸਲ ਦੇ ਆਰ I R ਐਸਟਰਾਲੋਗ ਦੇ, ਆਪਾਂ ਦੇਸੀ ਕਹਿ ਕੇ ਦੇ ਦਾਂਗੇ।
ਠੀਕ ਆ, ਠੀਕ ਆ, ਦੇਸੀ ਚ ਹੀ ਪੈਂਦੀ ਹੈ ਇਹ ਨਸਲ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹਨਾਂ ਦੀ ਕੀਮਤ ਕੀ ਹੋਊਗੀ ਜੀ?
ਆਪਾਂ ਇੱਕ ਸੌ ਵੀਹਾਂ ਦੇ ਹਿਸਾਬ ਨਾਲ ਦੇ ਦਾਂਗੇ ਜੀ, ਜੇ ਕਿਸੇ ਨੇ ਸੌ ਤੋਂ ਘੱਟ ਲਿਜਾਣੇ ਆ।
ਜੋੜਾ ਜੀ, ਜਾਣੀ ਸੱਠ ਰੁਪਏ ਚੂਚਾ, ਜੇ ਸੌ ਤੋਂ ਥੱਲੇ ਲੈ ਕੇ ਜਾਣੇ
ਹਾਂਜੀ ਹਾਂਜੀ ਹਾਂਜੀ, ਜੇ ਸੌ ਤੋਂ ਵੱਧ ਲਿਜਾਣੇ ਆ ਫਿਰ ਘਟਾ ਲਾਂਗੇ।
ਫੇਰ ਉਹ ਜਾਂ ਮਾਣ ਤਾਣ ਹੋ ਜਾਊਗਾ।
ਹਾਂਜੀ
ਜਿਵੇਂ ਮੰਨ ਲਾ ਪੰਜ ਦਸ ਪੀਸ ਕਿਸੇ ਨੇ ਲੈ ਕੇ ਜਾਣੇ, ਉਹ ਵੀ ਦੇ ਦਾਂਗੇ ਜੀ।
ਹਾਂਜੀ ਹਾਂਜੀ, ਦੇ ਦਾਂਗੇ।
ਤੇ ਜੇ ਕਿਸੇ ਵੀਰ ਨੇ ਲੈ ਕੇ ਜਾਣੇ ਹੋਣ ਤੇ ਡੱਬੇ ਵਗੈਰਾ ਦੀ ਪੈਕਿੰਗ ਆਪਾਂ ਕਰ ਦਿੰਨੇ ਆ,
ਡੱਬੇ ਲੈ ਆਵਾਂਗੇ ਜੀ, ਬਾਕੀ ਲੈ ਆਵਾਂਗੇ।
ਪੈਕਿੰਗ ਕਰਕੇ ਦੇ ਦਾਂਗੇ।
ਹਾਂਜੀ
ਉਹ ਜਿੰਨਾ ਖਰਚਾ ਹੋਊਗਾ ਉਹ ਗਾਹਕ ਦਾ ਹੋਊਗਾ।
ਹਾਂਜੀ ਹਾਂਜੀ।
ਠੀਕ ਹੈ, ਯਾਨੀ ਡੱਬੇ ਵਗੈਰਾ 'ਚ ਪੈਕਿੰਗ ਕਰਕੇ ਮਿਲ ਜੂਗਾ ਤੁਹਾਨੂੰ। ਇਹਨਾਂ ਦੀ ਉਮਰ ਕਿੰਨੀ ਹੈ ਜੀ?
ਇਹ ਹੈਗੇ ਜੀ ਚਾਰ ਪੰਜ ਦਿਨ ਦੇ ਜੀ।
ਚਾਰ ਪੰਜ ਦਿਨ ਦੇ ਲਗਭਗ ਸਾਰੇ ਹੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਚਾਰ ਤੋਂ ਪੰਜ ਦਿਨ ਇਹਨਾਂ ਦੀ ਉਮਰ ਆ ਜੀ। ਬਾਕੀ ਦੇਸੀ 'ਚ ਹੀ ਪੈਂਦੇ ਆ, ਆਰ I R ਜੀ, ਦੇਸੀ ਹੁੰਦੀ ਆ ਬਾਈ ਕਹਿੰਦਾ ਬਰੀਡ ਇਹ। ਚਾਰ ਤੋਂ ਪੰਜ ਦਿਨ ਉਮਰ ਆ। ਜੇ ਆਪਾਂ ਇਹਨਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਲਗਭਗ ਸੱਤ ਸੌ ਤੋਂ ਪਲੱਸ ਬੱਚਾ ਹੋਊਗਾ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਸੱਠ ਰੁਪਈਆਂ ਦਾ ਚੂਚਾ ਜੀ, ਜੇ ਕੋਈ ਸੌ ਤੋਂ ਜ਼ਿਆਦਾ ਲੈ ਜਾਊਗਾ ਤਾਂ ਉਹ ਜਿਹਾ ਮਾਣ ਤਾਣ ਹੋ ਜਾਊਗਾ ਜੀ। ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।